ਸਾਰੇ ਸੁਣ ਲਓ ਕਿ Daaro ਸੀਰੀਜ਼ ਜਿਹੜੀ ਕਿ ਮੈਂ ਤਾਂ ਦੇਖ ਲਈ ਆ ਤੇ ਤੁਸੀਂ ਵੀ ਸਾਰੇ ਦੇਖ ਲਓ ਜਿਨ੍ਹਾਂ ਨੇ ਨਹੀਂ ਦੇਖੀ ਆ। ਮੈਨੂੰ ਉਮੀਦ ਹੈ ਕਿ ਮੇਰੀ ਅੱਧੇ ਤੋਂ ਵੱਧ ਆਡੀਅੰਸ ਨੇ ਤਾਂ ਜ਼ਰੂਰ ਦੇਖ ਲਈ ਹੋਏਗੀ। ਤਾਂ ਹੁਣ ਜਿਹੜੇ ਕਿ ਉਹਨਾਂ ਦੇ ਜਿਹੜੇ ਅਦਾਕਾਰ ਨੇ, ਉਹਨਾਂ ਨਾਲ ਤੁਹਾਡੀ ਗੱਲ ਕਰਵਾਉਂਗੀ ਸਾਰਿਆਂ ਨਾਲ। ਤੇ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਨੂੰ ਤਾਂ ਐਂ ਲੱਗ ਰਿਹਾ ਕਿ ਮੇਰੀ ਸੀਰੀਜ਼ ਜਿਹੜੀ ਕਿ ਹਿੱਟ ਹੋ ਗਈ ਹੈ। ਮੈਨੂੰ ਤਾਂ ਇੰਨੀ ਖੁਸ਼ੀ ਹੋਈ ਜਦੋਂ ਮੈਨੂੰ ਪਤਾ ਲੱਗਿਆ ਕਿ ਉਹ ਵਾਓ, ਰਨਿੰਗ ਸਕਸੈਸਫੁਲ।
ਸੋਚੋ ਇਸ ਤੋਂ ਵਧੀਆ ਖੁਸ਼ੀ ਹੋ ਵਾਲੀ ਕਿਹੜੀ ਗੱਲ ਹੋ ਸਕਦੀ ਹੈ, ਮਤਲਬ ਤੁਹਾਨੂੰ, ਮਤਲਬ ਸਾਰੀ ਆਡੀਅੰਸ ਨੂੰ, ਹੈ ਨਾ? Thank you.
ਤੇ ਸਰ, ਜਿਹੜਾ ਕਿ ਅਸੀਂ ਹੁਣ ਤੁਹਾਡਾ ਪੂਰਾ ਦੇਖਿਆ, ਜਿਵੇਂ ਤੁਸੀਂ ਕਿਹਾ ਸੀਗਾ ਕਿ ਅਸਲੀ ਦੇ ਵਿੱਚ ਜਿਹੜਾ ਕਿ ਘਰ ਵਾਲਾ ਐਵੇਂ ਦਾ ਹੋਣਾ ਚਾਹੀਦਾ ਆ, ਉਹ ਰਿਐਲਿਟੀ ਮਤਲਬ ਜਿਹੜੀ ਕਿ ਹੁੰਦੀ ਹੈ। ਤੁਹਾਨੂੰ ਉਮੀਦ ਸੀਗੀ ਕਿ ਇੰਨੀ Super Duper Hit Daaro ਜਾਏਗੀ?
ਨਹੀਂ, ਉਮੀਦ ਵਾਕਈ ਇੰਨੀ ਸੀਗੀ ਨਹੀਂ ਜਿੰਨੀ ਮਤਲਬ ਵਾਕਈ ਹੋ ਗਈ ਹੈ ਨਾ, ਇੰਨਾ ਰਿਸਪੌਂਸ ਆਊਗਾ। ਸਾਨੂੰ ਤਾਂ ਇਹੀ ਸੀਗਾ ਕਿ ਬਸ ਰਿਲੀਜ਼ ਹੋ ਜਾਵੇ, ਕਿਉਂਕਿ ਅਸੀਂ 2.5 ਸਾਲ ਪਹਿਲਾਂ ਬਣਾਈ ਸੀਗੀ ਬਹੁਤ ਮਿਹਨਤ ਨਾਲ, ਤੇ ਸਾਨੂੰ ਸੀਗਾ ਕਿ ਬਸ ਰਿਲੀਜ਼ ਹੋ ਜਾਵੇ, ਬਟ ਉਹ ਇਸ ਤਰੀਕੇ ਨਾਲ ਵੱਡੇ ਲੈਵਲ 'ਤੇ ਰਿਲੀਜ਼ ਹੋਊਗੀ, ਇੰਨੀ ਪ੍ਰਮੋਸ਼ਨ ਹੋਊਗੀ ਕਿ Daaro Daaro ਹੀ ਹੋ ਜਾਊਗੀ ਸਾਰੇ ਪਾਸੇ ਔਰ ਲੋਕ ਦੇਖਣਗੇ, ਔਰ ਉਹ ਵੀ ਇਕੱਲੇ Punjab ਇੰਡੀਆ 'ਚ ਨਹੀਂ, ਆਊਟ ਆਫ ਮਤਲਬ ਇੰਡੀਆ ਵੀ ਹੈ ਨਾ, ਓਵਰਸੀਜ਼ 'ਚ, ਔਰ ਸਾਰੇ ਪਾਸੋਂ ਬਾਕਮਾਲ ਰਿਸਪੌਂਸ ਆ ਰਿਹਾ।
ਨਹੀਂ, ਉਸ ਚੀਜ਼ ਦਾ ਸਿਹਰਾ ਮੀਡੀਆ ਦੇ ਸਿਰ ਤੇ ਵੀ ਉਨਾ ਹੀ ਵੱਜਦਾ, ਕਿਉਂਕਿ ਤੁਸੀਂ ਕਰਾਈ ਆ।
ਬਿਲਕੁਲ ਬਿਲਕੁਲ ਸੱਚਾਈ ਹੈ।
ਜੇ ਕਹੀਏ ਕਿ Daaro ਸੋਹਣੀ ਬਣੀ ਸੀ, ਕਈ ਵਾਰੀ ਬਹੁਤ ਚੰਗੀਆਂ ਚੰਗੀਆਂ ਚੀਜ਼ਾਂ ਜਿਹੜੀਆਂ ਬਣੀਆਂ ਰੁੜ ਰੁੜ ਜਾਂਦੀਆਂ। ਇਹ ਮੀਡੀਆ ਦਾ ਬਹੁਤ thank you media, ਜਿੰਨੀ ਵੀ ਮੀਡੀਆ, ਤੁਹਾਡਾ ਚੈਨਲ ਵੀ ਔਰ ਜਿੰਨੇ ਚੈਨਲ ਇੱਥੇ ਪਹੁੰਚੇ, ਸਾਰਿਆਂ ਦਾ ਧੰਨਵਾਦ ਕਰਦੇ।
ਔਰ ਵਾਕਈ ਮੀਡੀਆ ਨੇ ਬਹੁਤ ਸਾਥ ਦਿੱਤਾ, ਯਕੀਨ ਮੰਨਿਓ ਬਹੁਤ ਸਾਥ ਦਿੱਤਾ।
ਤੁਹਾਡੀ ਬਦੌਲਤ ਇਹ ਬਹੁਤ ਦੂਰ ਤੱਕ ਪਹੁੰਚੀ।
ਅਸੀਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਸਾਰੇ ਮੀਡੀਆ ਦੇ ਤੁਹਾਡੇ।
ਨਹੀਂ ਨਹੀਂ ਨਹੀਂ,
ਨਹੀਂ ਨਹੀਂ, ਬਹੁਤ ਬਹੁਤ thank you.
ਤੇ ਹੋਰ ਬਲਕਾਰ ਸਿੰਘ ਜੀ, ਠੀਕ ਹੋ?
ਵਧੀਆ ਜੀ ਵਧੀਆ, ਕਾਇਮ।
ਹੁਣ ਤਾਂ ਚੜ੍ਹਦੀ ਕਲਾ ਹੋ ਜਾਣਾ ਚਾਹੀਦਾ ਹੈ।
ਹਾਂ ਬਿਲਕੁਲ, Daaro ਚ ਦਾਰੂ ਪੀ ਪੀ ਕੇ ਪਤਾ ਨਹੀਂ ਕੀ ਕਰਦਾ।
ਬਹੁਤ ਬਾਕਮਾਲ ਕੰਮ ਕੀਤਾ ਹੈ ਨਾ। ਗੁੱਸਾ ਆਉਂਦਾ ਮੈਨੂੰ ਦੇਖ ਕੇ, ਗੁੱਸਾ ਆ ਰਿਹਾ। ਮੈਂ ਕਿਹਾ ਭਾਈ ਤੇ ਪਹਿਲੀ ਵਾਰੀ ਮੈਨੂੰ ਗੁੱਸਾ ਆ ਰਿਹਾ, ਪਰ ਇਹਨਾਂ ਦੇ ਕਰੈਕਟਰ ਤੇ ਆ ਰਿਹਾ।
ਮੈਂ ਨਾ ਤੁਹਾਡਾ ਪਹਿਲਾ ਇੰਟਰਵਿਊ ਲੈ ਕੇ ਗਈ ਤੇ ਮੈਂ ਬਾਅਦ ਚ ਜਾ ਕੇ ਜਦ ਤੁਹਾਡਾ ਐਪੀਸੋਡ ਦੇਖਿਆ, ਮੈਂ ਕਿਹਾ ਸਰ ਸਹੀ ਕਹਿ ਰਹੇ ਸੀ, ਅਸਲ ਜ਼ਿੰਦਗੀ 'ਚ ਤਾਂ ਜਮਾ ਐਵੇਂ ਦੇ ਨਹੀਂ ਹੈ।
ਬਿਲਕੁਲ ਜੀ, ਉਹ ਬਹੁਤ ਆਪੋਜ਼ਿਟ ਸੀਗਾ ਕਰੈਕਟਰ, ਤੇ ਮੈਂ ਵੀ ਦੇਖ ਕੇ ਮੈਨੂੰ ਲੱਗਿਆ ਯਾਰ ਕੁਝ ਕੁ ਸੀਨ ਮੇਰੇ ਤੋਂ ਵੀ ਨਹੀਂ ਦੇਖ ਹੋ ਰਹੇ ਆਪਣੇ। ਮੈਂ ਸਹੀ ਸੀਰੀਅਸ, ਮੈਂ ਇੱਕ ਦੋ ਵਾਰ ਫਾਰਵਰਡ ਵੀ ਕੀਤਾ, ਨਹੀਂ ਦੇਖ ਹੋ ਰਹੇ।
ਤੇ ਤੁਹਾਡੇ ਘਰਦਿਆਂ ਨੇ ਕਿਵੇਂ ਦੇਖਿਆ ਫਿਰ?
ਘਰਦਿਆਂ ਨੇ ਇਹੀ ਐਕਚੁਅਲੀ ਕੀ ਆ, ਮਾਂ ਪਿਓ ਨੂੰ ਤਾਂ ਵਧੀਆ ਹੀ ਲੱਗਿਆ, ਬਹੁਤ ਵਧੀਆ। ਉਹਨਾਂ ਨੇ ਮੈਨੂੰ ਦੇਖਿਆ ਵੀ ਅਮਨ ਐਕਟਿੰਗ ਕਰ ਰਿਹਾ, ਉਹਨਾਂ ਨੇ ਬਲਕਾਰ ਨਹੀਂ ਦੇਖਿਆ, ਪਰ ਵਾਈਫ ਨੇ ਜਦ ਦੇਖਿਆ ਐਜ਼ ਅ ਐਕਟਰ, ਕਹਿੰਦੇ ਗੁੱਸਾ ਤਾਂ ਬਹੁਤ ਆ ਰਿਹਾ, ਪਰ ਉਹ ਇੰਨਾ ਵਧੀਆ ਪਰਫਾਰਮ ਹੋਇਆ ਤੇ ਉਹ ਜਸਟਿਸ ਆ, ਮਤਲਬ ਠੀਕ ਹੈ, ਤਾਂ ਹੀ ਗੁੱਸਾ ਆ ਰਿਹਾ।
ਤੇ ਜਿਹੜੇ ਮਤਲਬ ਐਕਟਰਸ ਹਨਾ ਐਵੇਂ ਦੇ ਸੀਨਸ ਕਰਦੇ ਹੋਣਗੇ, ਉਹਨਾਂ ਦੀ ਵਾਈਫ ਵੀ ਉਹਨਾਂ ਤੋਂ ਰੁੱਸ ਜਾਂਦੀ ਹੋਊਗੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸਲ 'ਚ ਜੇ ਐਕਚੁਅਲੀ ਕੀ ਹੈ ਨਾ, ਇਹੀ ਅੰਡਰਸਟੈਂਡਿੰਗ ਹੁੰਦੀ ਹੈ, ਜੇ ਤੁਹਾਡੀ ਵਾਈਫ ਸੇਮ ਫੀਲਡ ਦੀ ਹੈ ਜਾਂ ਇਸ ਫੀਲਡ ਨੂੰ ਨਹੀਂ ਵੀ ਹੈ, ਇਸ ਫੀਲਡ ਨੂੰ ਸਮਝਦੇ ਆ, ਫਿਰ ਨਹੀਂ ਕੋਈ ਇੱਦਾਂ ਦਾ ਰੌਲਾ ਪੈਂਦਾ। ਬਟ ਜਿਹੇ ਜਿਹਾ ਮੇਰਾ ਕਰੈਕਟਰ ਹੈ, ਵੈਸੇ ਤਾਂ ਜਨਾਨੀ ਜੁੱਤੀ ਚੱਕ ਲਵੇ ਤਾਂ ਉਹ ਹੈ, ਬਟ ਟੱਚ ਵੁੱਡ ਇੱਦਾਂ ਦਾ ਕੁਛ ਨਹੀਂ ਕਰੇ।
ਸਰ, ਕਿਹਨੂੰ ਦੇਣਾ ਚਾਹੋਗੇ ਸਾਰਾ ਕ੍ਰੈਡਿਟ Daaro ਦੇ Super Duper Hit ਹੋਣ?
ਪਰਮਾਤਮਾ ਨੂੰ, ਇਹ ਉਹਨਾਂ ਦੀ ਕਿਰਪਾ ਆ, ਨਹੀਂ ਤਾਂ ਕਿੱਥੇ ਤੁਹਾਡੇ ਸਾਹਮਣੇ ਜਿੱਥੇ ਲਗਾਤਾਰ ਪੰਜਾਬੀ ਸਿਨੇਮੇ 'ਚ ਫਿਲਮਾਂ ਚੱਲ ਨਹੀਂ ਰਹੀਆਂ, ਇੱਕ ਵੈਬ ਸੀਰੀਜ਼ ਆਉਂਦੀ ਆ Daaro ਨਾਮ ਦੀ ਔਰ ਉਹ ਚੱਲ ਜਾਂਦੀ ਹੈ।
ਮਤਲਬ ਇਹ ਤਾਂ ਚਮਤਕਾਰ ਹੀ ਹੋਇਆ ਨਾ, ਤੇ ਇਹ ਚਮਤਕਾਰ ਆਫ ਕੋਰਸ ਪਰਮਾਤਮਾ ਦੀ ਕਿਰਪਾ ਨਾਲ ਹੀ ਹੋ ਸਕਦਾ। ਅਸੀਂ ਤਾਂ ਬਸ ਮਿਹਨਤ ਕੀਤੀ ਹੈ, ਬਾਕੀ ਵੀ ਮਿਹਨਤ ਕਰਦੇ ਆ। ਸੋ ਇਹ ਸਾਰਾ ਕ੍ਰੈਡਿਟ ਪਰਮਾਤਮਾ ਨਾਲ ਹੀ ਆ, ਪਰਮਾਤਮਾ ਨੂੰ ਮੈਂ ਦਿੰਦਾ ਔਰ ਬਾਕੀ ਸਾਰੀ ਟੀਮ ਨੂੰ ਉਹਨਾਂ ਦੀ ਮਿਹਨਤ ਲਈ। ਸਾਰਿਆਂ ਨੇ ਮਿਹਨਤ ਇੱਕ ਤੋਂ ਇੱਕ, ਜਿੰਨੇ ਵੀ, ਚਾਹੇ ਉਹ ਅਮਰਦੀਪ ਗਿੱਲ ਭਾਜੀ ਆ, ਚਾਹੇ ਜਿੰਨੇ ਵੀ ਐਕਟਰਸ ਆ, ਕੇਬਲ ਵਨ, ਸਾਰੀ ਟੀਮ ਨੂੰ ਹੀ ਸਾਰਾ ਬਾਕੀ ਦਾ ਜਿਹੜਾ ਕ੍ਰੈਡਿਟ ਜਾਂਦਾ ਹੈ।
ਮੈਂ ਸਰ ਦੀ ਜਿਹੜੀ ਕਿ ਅਦਾਕਾਰੀ ਹੈ ਤੇ ਜਿਹੜੀ ਕਿ ਤੁਸੀਂ ਦੇਖੀ ਵੀ ਹੋਏਗੀ ਕਿ ਕਿਵੇਂ ਜੁੱਤੀ ਰੱਖ ਕੇ ਮਤਲਬ ਹੈ ਨਾ ਸਰ ਨੇ ਆਪਣਾ ਰੋਬ ਜਮਾ ਰੱਖਿਆ, ਪਰ ਸਰ ਅਸਲ ਜ਼ਿੰਦਗੀ 'ਚ ਤੁਸੀਂ ਬੜੇ ਕਿਊਟ ਜੇ, ਮਾਸੂਮ ਜੇ ਹੋਏ, ਕੀ ਕਰਿਆ?
ਇਹ ਅਸੀਂ ਇੱਦਾਂ ਹੀ ਹੁੰਦੇ ਉੱਦਾਂ, ਅਸਲ 'ਚ ਅਸੀਂ ਇੱਦਾਂ ਹੁੰਦੇ, ਇੱਦਾਂ ਚਵਲੀਆਂ ਚਵਲੀਆਂ ਮਾਰਨ ਵਾਲੇ ਬੰਦੇ। ਪਰ ਇਹਦਾ ਸਾਰਾ ਕ੍ਰੈਡਿਟ, ਮੈਂ ਉਦੋਂ ਵੀ ਗੱਲ ਕੀਤੀ ਸੀ, ਜਿਹੜਾ ਇੱਕ ਮੇਕਰ ਹੁੰਦਾ ਨਾ, ਮੇਕਰ ਦੇ ਸਿਰ ਤੇ ਆ। ਅਸੀਂ ਉੱਥੇ ਕੁਝ ਕਰ ਦਿੱਤਾ, ਜੇ ਮੇਕਰ ਉਹ ਸ਼ਾਟ ਰੱਖੇ ਨਾ ਤੇ ਫਿਰ ਸਾਡਾ ਕੀਤਾ ਕਿੱਥੇ ਗਿਆ। ਮੇਕਰ ਤੁਹਾਡੇ ਤੋਂ ਕਰਾਉਂਦਾ, ਉਹ ਕਹਿੰਦਾ ਸਾਨੂੰ ਇਦਾਂ ਦਾ ਚਾਹੀਦਾ, ਅਸੀਂ ਉਦਾਂ ਦੀ ਕਰਨ ਦੀ ਕੋਸ਼ਿਸ਼ ਕਰੀਦੀ। ਬਾਕੀ ਜਿੰਨੇ ਵੀ ਇਹ ਥੀਏਟਰ ਤੋਂ ਉੱਠਦੇ ਆ ਆਰਟਿਸਟ ਬੰਦੇ, ਇਹਨਾਂ 'ਚ ਬਹੁਤ ਅੰਦਰ ਹੁੰਦੀ ਆ ਵੀ ਸਾਨੂੰ ਕੁਝ ਮੌਕਾ ਮਿਲ ਜਾਵੇ ਅਸੀਂ ਕਰਨਾ। ਤਾਂ ਉਹ ਮੌਕੇ ਮਿਲ ਗਏ, ਟਾਈਮ ਮਿਲ ਗਿਆ ਵੀ ਚੱਕ ਦੋ ਫੱਟੇ। ਵੀ ਹੁਣ ਜੇ ਟਾਈਮ ਮਿਲੇ ਤੇ ਨਾ ਚੱਕੇ, ਫਿਰ ਕਦੋਂ ਨੂੰ ਚੱਕਣੇ? <laughs> ਬਸ ਉਹ ਤਾਂ ਚੱਕੇ ਗਏ, ਹਨਾ। ਸੋ thank you ਭਾਜੀ ਦਾ thank you ਔਰ cable one the thank you.
ਅਸਲ ਜ਼ਿੰਦਗੀ 'ਚ ਰਿਲੇਟ ਕਰਦੇ ਹੋ? ਮੈਨੂੰ ਤਾਂ ਨਹੀਂ ਲੱਗਦਾ, ਪਰ ਤੁਹਾਡਾ ਕੀ ਕਹਿਣਾ?
ਨਹੀਂ, ਅਸਲ ਜ਼ਿੰਦਗੀ ਦੇ ਵਿੱਚ ਮੇਰਾ ਇਦਾਂ ਦੇ ਇਸ ਕਿਰਦਾਰ ਨਾਲ ਨਿਗਾ, ਪਰ ਮੈਨੂੰ ਚੰਗੇ ਲੱਗਦੇ ਆ ਕਰੈਕਟਰ, ਇਦਾਂ ਦੇ ਚੰਗੇ ਲੱਗਦੇ। ਇਦਾਂ ਦਾ ਕਿਰਦਾਰ ਕਰਨਾ ਮੈਨੂੰ ਅੱਛਾ ਲੱਗਦਾ, because ਜਿੱਦਾਂ ਬਚਪਨ ਤੋਂ ਹੀ ਐਂ ਸੀਗਾ ਯਾਰ ਨੈਗੇਟਿਵ ਜਿਹਾ ਖੇਡਣਾ, ਕਿਉਂਕਿ ਮੈਨੂੰ ਪਤਾ ਸੀ ਹੀਰੋ ਵਾਲਾ ਤਾਂ ਮੈਂ ਹੈ ਨਹੀਂ, ਹੈ ਨਾ, ਹੀਰੋ ਵਾਲੇ ਪਾਸੇ ਤਾਂ ਮੇਰਾ ਨੇੜਾ ਤੇੜਾ ਹੈ ਨਹੀਂ, ਹੀਰੋ ਸਾਡੇ ਭਾਜੀ ਹੁਣੀ ਹੈਗੇ ਆ। ਆਪਾਂ ਮੈਂ ਕਿਹਾ ਇੱਧਰਲੇ ਪਾਸੇ ਨੂੰ ਹੁੰਦੇ, ਪਰ ਓਵਰਆਲ ਉਹ ਦਿਲ ਨੂੰ ਜਿੱਦਾਂ ਤਾਂਘ ਆ, ਉਹ ਤਾਂਘ ਪੂਰੀ ਹੋ ਰਹੀ ਆ, ਭਾਜੀ ਹੁਣਾਂ ਨੇ ਕਰਾ ਲਈ। ਤੇ ਇਹ ਅਗਲੇ ਸੀਰੀਜ਼ ਦੇ ਵਿੱਚ ਹੋਰ ਕੁਝ ਵੱਡਾ ਤੁਹਾਨੂੰ ਮਿਲੂਗਾ ਇਸੇ ਕਿਰਦਾਰ ਦਾ।
ਹਰਿਆਣਵੀ ਟੱਚ 'ਚ ਤੁਸੀਂ ਪਹਿਲੀ ਵਾਰ ਮਤਲਬ ਮੈਨੂੰ ਲੱਗਦਾ ਡਾਇਲੋਗ ਬੋਲੇ ਹੋ।
ਨਹੀਂ, ਮੈਂ ਬੋਲੇ ਤਾਂ ਪਹਿਲਾਂ ਵੀ ਹੈਗੇ, ਪਰ ਇਹ ਜਿਹੜਾ ਕਰੈਕਟਰ ਸੀਗਾ ਅਸਲ 'ਚ ਇਹ ਕੋਈ ਰਾਜਸਥਾਨੀ ਸਟਾਈਲ ਸੀਗਾ। ਜਦੋਂ ਰਾਜਸਥਾਨੀ ਬੋਲੇ, ਉੱਥੇ ਜਿਹੜਾ ਮੇਰਾ ਕੋ ਆਰਟਿਸਟ ਸੀਗਾ ਉਹਦੇ ਕੋਲ ਕੁਛ ਉੱਦਾਂ ਦੀ ਨਹੀਂ ਰਾਜਸਥਾਨੀ ਦੀ ਗੱਲ ਬਣੀ, ਰਾਜਸਥਾਨੀ ਦੀ ਗੱਲ ਨਹੀਂ ਬਣੀ। ਤਾਂ ਹੁਣ ਭਾਜੀ ਕਹਿੰਦੇ ਹੁਣ ਕੀ ਕਰੀਏ ਵੀ ਉਹ ਨਹੀਂ ਬਰਾਬਰ ਉੱਠ ਕੇ ਆ ਰਿਹਾ। ਫਿਰ ਥੋੜ੍ਹੀ ਜਿਹੀ ਹਿੰਦੀ ਮਿਕਸ ਕਰਤੀ, ਇਦਾਂ ਜਿਹਾ ਕਰਕੇ ਉਹ ਹੋਰ ਸੋਹਣਾ ਨਿਕਲ ਕੇ ਆ ਗਿਆ। ਥੋੜ੍ਹੀ ਜਿਹੀ ਰਾਜਸਥਾਨੀ ਵੀ ਆ, ਥੋੜ੍ਹੀ ਹਿੰਦੀ ਵੀ ਆ, ਤਾਂ ਉਹ ਓਵਰਆਲ ਕਰਕੇ ਉਹ ਤੁਹਾਨੂੰ ਹਰਿਆਣਵੀ ਲੱਗੀ ਜਾਂਦੀ, ਉਹ ਲੋਕਾਂ ਨੂੰ ਪਸੰਦ ਆਈ, ਹੈ ਨਾ।
ਨਹੀਂ, ਬਖੂਬੀ ਬਹੁਤ ਅੱਛੀ ਜਿਹੜੀ ਕਿ ਰਹੀ ਹੈ। ਤੇ ਸਰ ਸੀਕੁਅਲ ਦੀ ਵੇਟ ਕਰ ਰਹੇ ਹੋ?
ਹਾਂਜੀ ਹਾਂਜੀ, ਬਿਲਕੁਲ ਜੀ, ਬਹੁਤ ਜ਼ਿਆਦਾ।
ਕਿੰਨੀ ਬੇਸਬਰੀ ਦੇ ਨਾਲ?
ਮੈਂ ਕਿਹਾ ਜਲਦੀ, ਮੈਂ ਕਿਹਾ ਕੱਲ੍ਹ ਸ਼ੁਰੂ ਹੋ ਜਾਵੇ, ਇੰਨੀ ਜ਼ਿਆਦਾ ਵੇਟ ਕਰ ਰਹੇ ਹਾਂ। ਹੋਪ ਸੋ ਕਿ ਐਕਚੁਅਲੀ ਕੀ ਹੁਣ ਜ਼ਿੰਮੇਵਾਰੀ ਜ਼ਿਆਦਾ ਵੱਧ ਗਈ, ਕਿਉਂਕਿ ਲੋਕਾਂ ਦੇ ਕਰੈਕਟਰ ਦਿਮਾਗ 'ਚ ਬੈਠ ਚੁੱਕੇ ਆ। ਅਮਰਦੀਪ ਗਿੱਲ ਭਾਈ ਦੀ ਹੋਰ ਰਿਸਪੌਂਸਿਬਿਲਟੀ ਵੱਧ ਗਈ, ਤੋਂ ਵੇਟ ਹੈ, ਬਹੁਤ ਵੇਟ ਹੈ।
ਹਾਂ, ਤੇ ਮੈਂ ਸਰ ਤੋਂ ਜਾਣਨਾ ਚਾਹੂੰਗੀ ਸਰ ਕਿ ਜਦੋਂ ਪਤਾ ਲੱਗਿਆ ਕਿ Daaro ਹਿੱਟ ਹੋ ਗਈ, ਸਭ ਤੋਂ ਪਹਿਲਾਂ ਰਿਐਕਸ਼ਨ ਕੀ ਸੀਗਾ?
ਮੇਰਾ ਕੀ ਰਿਐਕਸ਼ਨ ਸੀ?
ਬਸ ਆਹੀ ਉਹੀ ਗੱਲ ਪਰਮਾਤਮਾ ਦੀ ਆ ਗਈ ਹੈ ਜੀ।
ਸਾਧ ਬੰਦਾ।
ਬਿਲਕੁਲ ਜੀ, ਸਾਡੀ ਝੋਲੀ ਹਿੱਟ ਕੋਈ ਪਰਮਾਤਮਾ ਨੇ ਬਰਕਤ ਪਾਈ ਹੈ, ਇਸ ਤੋਂ ਵਧੀਆ ਕੀ ਹੋ ਸਕਦਾ, ਇਸ ਤੋਂ ਵੱਡੀ ਰਹਿਮਤ ਕੀ ਹੋ ਸਕਦੀ ਹੈ ਨਾ। ਤੇ ਅਸੀਂ ਵੀ ਕੁਝ ਕਹਿ ਸਕਦੇ ਹਾਂ, ਅਸੀਂ ਵੀ ਕੁਝ ਹਿੱਟ ਦਿੱਤਾ ਹੈ ਨਾ, ਉਹ ਖਾਸ ਕਰ 2025 'ਚ ਜਿੱਥੇ ਤਕਰੀਬਨ ਹਿੱਟ ਨਹੀਂ ਚੱਲ ਰਿਹਾ ਕੁਛ ਹੈ ਨਾ। ਸੋ ਬਿਲਕੁਲ ਜੀ, ਸਾਨੂੰ ਪ੍ਰਾਊਡ ਹੈ ਇਸ ਗੱਲ ਦਾ, ਉਹ ਵੀ ਪੋਜ਼ੀਟਿਵ ਵਾਲਾ, ਕੋਈ ਦੂਜੇ ਵਾਲਾ ਘਮੰਡ ਵਾਲਾ ਨਹੀਂ। ਹਾਂ, ਕਿ ਬਈ ਅਸੀਂ ਖੁਸ਼ ਹਾਂ ਕਿ ਔਰ ਥੈਂਕਫੁਲ ਹਾਂ ਪਰਮਾਤਮਾ ਦੇ ਕਿ ਸਾਨੂੰ ਹਿੱਟ ਬਰਕਤ ਮਿਲੀ ਹੈ।
ਇਸ ਗੱਲ ਲਈ ਮੈਂ ਤੇ ਐਂ ਕਹੂੰਗਾ, ਜਿਵੇਂ ਅੱਠਾਂ ਨੌਵਾਂ ਕੁੜੀਆਂ ਤੋਂ ਬਾਅਦ ਮੁੰਡਾ ਹੁੰਦਾ ਨਾ, ਓਨਾ ਚਾਅ ਚੜ੍ਹਦਾ ਸਾਨੂੰ। ਮਹਾਰਾਜ ਨੇ ਕਿਰਪਾ ਕੀਤੀ ਆ ਤੇ ਘਰ 'ਚ ਕਹਿੰਦੇ ਹੁੰਦੇ ਨਾ ਜੀ ਆਇਆ, ਤੇ ਉਹ ਗੱਲ ਆ ਵੀ ਸਾਨੂੰ ਲੋਕਾਂ ਨੇ ਪਿਆਰ ਦਿੱਤਾ, ਸਾਰੇ ਭਰਾਵਾਂ ਨੂੰ ਪਿਆਰ ਦਿੱਤਾ, ਔਰ ਇਦਾਂ ਹੀ ਸਾਨੂੰ ਪਿਆਰ ਜਦੋਂ ਮਿਲਦਾ ਰਿਹਾ ਤਾਂ ਅਸੀਂ ਤੁਹਾਡੇ ਲਈ ਇੰਨਾ ਕੁਝ ਲੈ ਕੇ ਆਵਾਂਗੇ ਵੀ ਤੁਸੀਂ ਕਹੋਗੇ ਯਾਰ ਇਹ ਉਦੋਂ ਦੇਖੇ ਸੀ Daaro 'ਚ, ਉਦੋਂ ਨਵੇਂ ਨਵੇਂ ਜਿਹੇ ਸੀ। ਤਾਂ ਆਉਣ ਵਾਲੇ ਸਮੇਂ 'ਚ ਬੜਾ ਕੁਝ ਕਰਾਂਗੇ। ਤੇ ਚਾਅ ਬਹੁਤ, ਸੱਚੀ ਭੈਣ ਜੀ ਬਹੁਤ ਮਜ਼ਾ ਆਇਆ ਦੇਖ ਕੇ।
ਆਡੀਅੰਸ
ਤੁਸੀਂ ਇਹ ਦੇਖ ਲਓ ਕਿ 8 ਐਪੀਸੋਡ ਆ ਗਏ, ਹੱਲੇ ਵੀ ਪੱਤੇ ਵਿਛੇ ਹੋਏ, ਹੱਲੇ ਖੁੱਲੇ ਹੀ ਨਹੀਂ ਹੈ, ਉਹ ਅਗਲੇ ਸੀਜ਼ਨ 'ਚ ਖੁੱਲਣੇ ਆ।
ਫਿਰ ਉਸ ਤੋਂ ਬਾਅਦ ਫੇਰ ਖੁੱਲਣਗੇ।
ਹਾਂ, ਖੁੱਲੀ ਜਾਣੇ ਆ ਫਿਰ। ਤੇ ਉਹ ਚਲੋ ਤੁਹਾਡੇ ਮੂੰਹ 'ਚ ਘਿਓ ਸ਼ੱਕਰ,
ਮੈਂ ਕਹਿੰਦੀ ਹਾਂ ਆਂਦੀਆਂ ਰਹਿਣ।
ਇਹ ਸ਼ੱਕਰ
ਚਲੋ ਚਾਕਲੇਟ ਸਹੀ,
ਚਾਕਲੇਟ ਪਾ ਦੋ।
ਚਾਕਲੇਟ ਸੈੱਟ ਕਵੇ ਜੋ ਮੰਗਦੀ ਉਹੀ ਦੇ ਯਾਰ, ਦੇ ਜੋ ਮੰਗਦੀ।
ਪਰਮਾਤਮਾ ਸੁਣੇ ਤਾਂ ਸਹੀ ਹੈ ਨਾ। ਹਾਂ, ਨਹੀਂ ਨਹੀਂ, ਚਲੋ ਸ਼ੁਕਰ ਹੈ ਜੀ ਪਰਮਾਤਮਾ ਦਾ।
ਆਡੀਅੰਸ ਨੂੰ ਕੀ ਕਹਿਣਾ ਚਾਹੋਗੇ ਦੱਸ?
ਆਪਣਾ ਸਭ ਤੋਂ ਪਹਿਲਾਂ ਤਾਂ ਉਹ ਕਰੋ, ਕੀ ਕਰੋ, ਆਹੋ, ਕੇਬਲ 1 ਨੂੰ
ਸਬਸਕ੍ਰਾਈਬ।
ਕਰੋ ਸਬਸਕ੍ਰਾਈਬ,
Subscribe ਕਰੋ ਔਰ ਉਸ ਤੋਂ ਬਾਅਦ ਹਾਂ ਸਬਸਕ੍ਰਿਪਸ਼ਨ ਲੈ ਕੇ ਫਿਰ ਤੁਸੀਂ 8 ਦੇ 8 ਐਪੀਸੋਡ ਦੇਖੋ, ਠੀਕ ਹੈ।
ਉਹ ਸਬਸਕ੍ਰਿਪਸ਼ਨ ਲੈ ਲਓ। ਹਾਂ ਹਾਂ, ਦੇਖੋ,
ਔਰ ਮੈਨੂੰ ਇਹ ਵੀ ਗਰੰਟੀ ਹੈ ਨਾਲ ਤੁਸੀਂ ਕੇਬਲ 1 ਦੇ ਹੋਰ ਵੀ ਬਹੁਤ ਕੁਝ ਪਿਆ ਹੈ, ਤੁਹਾਨੂੰ ਉਹ ਵੀ ਦੇਖਣ ਨੂੰ ਮਿਲ ਜਾਣਾ।
ਹਾਂ ਆ ਵੀ ਇਦਾਂ ਨਹੀਂ ਕੱਲੀ ਸਾਡੀ Daaro ਦੇਖਣੀ, ਉੱਥੇ ਬੜਾ ਮਸਾਲਾ ਪਿਆ ਵਾ, Daaro ਦੇ ਬਹਾਨੇ ਉਹ ਵੀ ਦੇਖ ਲਿਓ।
ਦਾਰੋ ਦੇ ਬਹਾਨੇ, ਦਾਰੋ ਦੇ ਬਹਾਨੇ ਹੈ ਨਾ। ਬਟ ਇੱਕ ਗੱਲ ਸੱਚਾਈ ਆ, ਮਜ਼ਾ ਆ ਜਾਊਗਾ ਤੁਹਾਨੂੰ ਦੇਖ ਕੇ Daaro।
ਪਰ ਪਹਿਲਾਂ Daaro ਹੀ ਦੇਖਣੀ ਭਰਾਵਾ, ਉਹ ਨਾ ਹੋਵੇ ਤੁਸੀਂ ਹੋਰ ਖੋਲ ਆਹ ਤੇ Daaro ਤੇ ਲੱਗਾ ਪੋਸਟਰ, ਪਹਿਲਾਂ Daaro.
ਹਾਂ, ਉਹ ਆਹ ਵੇਖੋ ਆ। ਅੱਛਾ ਮੇਰੀ ਗੱਲ ਸੁਣੋ, ਮੈਂ
ਆ ਆ ਆ ਮੇਰਾ ਭਾਜੀ ਆ।
ਸਰ ਤੁਹਾਨੂੰ ਨਹੀਂ ਜਾ
ਨਹੀਂ ਅੱਜ ਪੱਗ ਬੰਨੀ ਨਹੀਂ ਨਾ ਅੱਜ, ਮੈਂ ਥੋੜ੍ਹੇ ਜਿਹਾ ਮੈਂ ਕਿਹਾ ਚਲੋ ਅੱਜ
ਆ ਅੱਜ ਥੋੜਾ ਜਿਹਾ।
ਹਾਂ, ਹਾਲਾਂਕਿ ਮੈਂ ਭੁਲੇਖਾ ਖਾ ਗਈ ਸੀ, ਪਰ ਆਡੀਅੰਸ ਨਹੀਂ ਖਾਏਗੀ।
ਚਲੋ ਹਾਂ, ਬਸ ਉਹ ਕਬੂਲ ਕਰਨ ਹਰ ਕਿਰਦਾਰ 'ਚ ਨਾ ਉਹਨਾਂ ਨੇ ਬਹੁਤ ਪਿਆਰ ਲੋਕਾਂ ਨੂੰ, ਕੀ ਕਹਿੰਦੇ ਪੱਗ 'ਚ ਬਹੁਤ ਵਧੀਆ ਲੱਗੀ ਗੱਲਬਾਤ। ਉੱਦਣ ਵੀ ਤੁਸੀਂ ਕਿਹਾ ਨਾ ਕਿ ਮੁੰਡਾ ਮਤਲਬ ਘੈਂਟ ਲੱਗਦਾ ਪੰਜ ਪੱਗ ਵਾਲਾ ਹੈ, ਪੱਗ 'ਚ ਮੁੰਡਾ, ਮੈਨੂੰ ਲੱਗਦਾ ਫਿਲਮਾਂ ਆਉਣੀਆਂ ਚਾਹੀਦੀਆਂ ਮੇਰੇ ਹੈ ਨਾ ਹੋਰ ਵੀ। ਚਲੋ ਚਾਕਲੇਟ ਚਾਹੀਦੀ ਹੋਰ, ਇਹ ਵੀ ਮਤਲਬ ਫਿਲਮਾਂ ਵੀ ਗੱਲਬਾਤ ਸ਼ੁਰੂ ਹੋਈ ਹੈ ਨਾ ਸੀਰੀਜ਼ ਦੇ ਨਾਲ ਨਾਲ।
ਹਾਂ, ਪੱਕਾ ਪੱਕਾ।
ਚਲੋ ਜੀ, thank you ਜੀ, thank you, thank you.
ਤੇ ਸਰ ਤੁਸੀਂ ਕੀ ਕਹਿਣਾ ਚਾਹੋਗੇ?
ਆਹੀ ਜੋ ਇਹਨਾਂ ਨੇ ਕਿਹਾ, as it is copy paste.
Copy paste.
ਦੇਖੋ ਦੇਖੋ ਬਸ।
ਤੇ ਤੁਸੀਂ ਵੀ ਜਾ ਕੇ Daaro ਦੇਖੋ, ਕੇਬਲ 1 ਨੂੰ ਡਾਊਨਲੋਡ ਕਰ ਲਓ, ਕਿਉਂਕਿ ਫੁੱਲ ਪੈਸਾ ਵਸੂਲ ਹੈ। ਹਾਂ, ਮੈਂ ਇਸ ਚੀਜ਼ ਦੀ ਗਾਰੰਟੀ ਦਿੰਨੀ ਆ।